ਕੁੱਲ ਬਿਜਾਈ ਮੈਂ ਗਿਆਰਾਂ ਏਕੜ ਕੀਤੀ ਹੈ ਜੀ, ਤੇ ਇਹ ਜਿੱਥੇ ਗੁਲਾਬੀ ਸੁੰਡੀ ਦਾ ਹਮਲਾ ਹੋਇਆ ਉਹ ਜ਼ਿਆਦਾਤਰ ਉੱਥੇ ਹੋਇਆ ਜਿੱਥੇ ਆਪਾਂ ਪਰਾਲੀ ਨੂੰ ਨਹੀਂ ਅੱਗ ਲਾਈ। ਜਿੱਥੇ ਵੇਖੋ ਤੁਸੀਂ ਇੱਧਰ ਐ ਨੂੰ ਨਿਗਾਹ ਮਾਰ ਲਓ ਚਾਹੇ ਐ ਨੂੰ ਮਾਰ ਲਓ, ਜਿੱਥੇ ਜਿੱਥੇ ਪਰਾਲੀ ਤੁਹਾਨੂੰ ਜ਼ਿਆਦਾ ਨਜ਼ਰ ਆਉਂਦੀ ਆ ਉੱਥੇ ਉੱਥੇ ਸਾਰਾ ਹੀ ਕੰਮ ਖਤਮ ਕਰ ਦਿੱਤਾ ਸੁੰਡੀ ਨੇ। ਤੇ ਜਿੱਥੇ ਜਿੱਥੇ ਪਰਾਲੀ ਨਹੀਂ ਹੈਗੀ ਉੱਥੇ ਉੱਥੇ ਕਣਕ ਧੋੜੀਆਂ ਵੇਖੋ ਤੁਸੀਂ, ਉੱਥੇ ਉੱਥੇ ਕਣਕ ਠੀਕ ਸੀਗੀ। ਤੇ ਬਾਕੀ ਆਪਾਂ ਖੇਤੀਬਾੜੀ ਵਿਭਾਗ ਨੂੰ ਵੀ ਸੱਦਿਆ ਸੀਗਾ, ਉਹ ਵੀ ਵੇਖ ਕੇ ਗਏ। ਉਹ ਆਂਦੇ ਸੀ ਵੀ ਕੁਛ ਮੌਸਮ ਦੀ ਅਜੇ ਠੰਡ ਨਹੀਂ ਪੈ ਰਹੀ, ਗਰਮ ਆ ਮੌਸਮ, ਤਾਂ ਕਰਕੇ ਸੁੰਡੀ ਪਈ ਆ ਤੇ ਤੁਸੀਂ ਕੋਰਾਜਨ ਦੀ ਸਪਰੇਅ ਕਰ ਦਿਓ। ਪਰ ਸਪਰੇਅ ਵੀ ਕੋਰਾਜਨ ਦੀ ਕਰਤੀ, ਅੱਜ ਛੇ ਦਿਨ ਹੋ ਗਏ ਆ, ਛੇ ਦਿਨਾਂ ਦੇ ਬਾਵਜੂਦ ਵੀ ਸੁੰਡੀ ਨਹੀਂ ਮਰੀ। ਕਾਰਨ ਵੇਖੋ ਹੁਣ ਅਸੀਂ ਕਾਰਨ ਕੀ ਦਸੀਏ ਵੀ ਚਾਹੇ ਦਵਾਈਆਂ ਡੁਪਲੀਕੇਟ ਹੈ ਤੇ ਚਾਹੇ ਉੱਦਾਂ ਜੇ ਸਪਰੇਅ ਕੀਤੀ ਹੋਵੇ ਕੋਰਾਜਨ ਦੀ, ਸੁੰਡੀ ਮਰੇ ਕਿਉਂ ਨਾ।
ਠੇਕੇ ਤੇ ਲੈ ਕੇ ਤੁਸੀਂ ਬਿਜਾਈ ਕੀਤੀ, ਕੀ ਲੱਗਦਾ ਖਰਚੇ ਪੂਰੇ ਹੋਣਗੇ?
ਖਰਚੇ ਇਸ ਹਿਸਾਬ ਨਾਲ, ਖਰਚੇ ਕੀ ਇਸ ਹਿਸਾਬ ਨਾਲ ਤੇ ਕੋਈ ਹਾਲ ਹੀ ਨਹੀਂ, ਠੇਕਾ ਕਿੱਥੋਂ ਪੂਰਾ ਹੋਏ ਨਾ ਜੀ, ਇਹ ਤਾਂ ਪੱਲਾ ਵੀ ਨਹੀਂ ਪੂਰਾ ਹੋਣਾ।
ਕੀ ਮੰਗ ਕਰਦੇ?
ਸਰਕਾਰ ਕੋਲ ਇਹੋ ਮੰਗ ਕਰਦੇ ਆ ਵੀ ਜਿਸ ਤਰ੍ਹਾਂ ਵੇਖੋ ਬਲਾਕ ਦੇ ਵਿੱਚ ਦਵਾਈਆਂ ਸਾਨੂੰ ਪ੍ਰੋਵਾਈਡ ਕਰ ਦਵੇ ਸਰਕਾਰ, ਜੇ ਇਦਾਂ ਦੀ ਕੋਈ ਨੌਬਤ ਆਉਂਦੀ ਆ, ਕੁਛ ਸਾਨੂੰ ਸਹੀ ਰੇਟ ਤੇ ਮਿਲ ਜਾਣ, ਕੁਝ ਕਿਸਾਨ ਦਾ ਫਾਇਦਾ ਹੋ ਜਾਵੇ। ਜਦੋਂ ਬਾਜ਼ਾਰੋਂ ਆਪਾਂ ਦਵਾਈ ਲੈਂਦੇ ਆ, ਚਲੋ ਨਾ ਤਾਂ ਨਹੀਂ ਲੈਣਾ ਚਾਹੀਦਾ ਕਿਸੇ ਦਾ, ਪਰ ਬਾਕੀ ਇਹ ਆ ਵੀ ਉੱਥੋਂ ਸਾਨੂੰ ਇੱਕ ਰੇਟ ਵੀ ਜ਼ਿਆਦਾ ਲੱਗਦਾ ਤੇ ਇੱਕ ਤੁਹਾਡੇ ਸਾਹਮਣੇ ਕੋਰਾਜਨ ਦੀ ਸਪਰੇਅ ਕੀਤੀ ਸੁੰਡੀ ਉਦਾਂ ਦੀ ਉਦਾਂ ਹੀ।
ਪੰਦਰਾਂ ਕੁ ਏਕੜ ਦੀ ਮੇਰੇ ਕੋਲ ਬਿਜਾਈ ਹੈ ਤੇ ਆਹ ਦੇਖਿਆ ਹੁਣ ਤੇ ਆਹ ਗੁਲਾਬੀ ਸੁੰਡੀ ਕਾਫੀ ਪੈ ਗਈ ਹੈ, ਜੋ ਕਿ ਧੂੜੀਆਂ ਦੀ ਧੂੜੀਆਂ ਖਾਈ ਜਾ ਰਹੀ ਵਿੱਚੋਂ। ਤੇ ਸਾਡੀ ਤੇ ਮੰਗ ਇਹੋ ਹੀ ਹੈ ਪ੍ਰਸ਼ਾਸਨ ਕੋਲੋਂ ਕਿ ਮਤਲਬ ਇਹ ਚੀਜ਼ਾਂ ਦਾ ਹੱਲ ਹੋਣਾ ਚਾਹੀਦਾ, ਦਵਾਈਆਂ ਸਾਨੂੰ ਓਰੀਜਨਲ ਮਿਲਣ, ਕੋਈ ਚੰਗੇ ਬੈਨੀਫਿਟ ਮਿਲਣ, ਤੇ ਜੋ ਦਵਾਈਆਂ ਡੁਪਲੀਕੇਟ ਮਿਲ ਰਹੀਆਂ ਉਹਨਾਂ ਦਾ ਅਸਰ ਨਹੀਂ ਹੋ ਰਿਹਾ, ਇਸ ਕਰਕੇ ਉਹ ਸਾਰੀਆਂ ਸੁੰਡੀ ਮਰ ਨਹੀਂ ਰਹੀ।
ਕੀ ਕਾਰਨ ਮੰਨਦੇ ਜੇ ਇਹਨਾਂ?
ਅਸੀਂ ਹੁਣ ਇਹਦਾ ਕਹਿ ਨਹੀਂ ਸਕਦੇ, ਪਹਿਲੀ ਵਾਰ ਸਾਡੇ ਤਾਂ ਪਈ ਹੈ। ਆਮ ਟੀਵੀ ਤੇ ਵੇਖੀਦਾ ਉਹ ਤਾਂ ਕਹਿੰਦੇ ਆ ਜੀ ਇਹ ਗਰਮੀ ਆ ਜਾਂ ਮਤਲਬ ਇਹ ਪਰਾਲੀ ਦਾ ਵਾ ਜਾਂ ਹੈ ਨਾ, ਤੇ ਪਰਾਲੀ ਤਾਂ ਅਸੀਂ ਤਾਂ ਮੈਂ ਤਾਂ ਇੱਕ ਮਤਲਬ ਅਹ, ਪੱਠੇ ਨੂੰ ਵੀ ਅੱਗ ਨਹੀਂ ਲਾਈ ਪੰਦਰਾਂ ਕਿੱਲਿਆਂ ਦੇ ਵਿੱਚ, ਤੇ ਫੇਰ ਵੀ ਅਸੀਂ ਤਾਂ ਵੇਂਹਦੇ ਰਹਿੰਦੇ ਆ। ਤੇ ਅੱਜ ਆ ਦੇਖਿਆ ਤੇ ਇੱਧਰ ਆਣ ਕੇ ਤਾਂ ਨਾਲ- ਨਾਲ ਗੁਆਂਢੀਆਂ ਦੀ ਪੈਲੀ 'ਚ ਕਾਫੀ ਪੈ ਗਈ ਹੈ।
ਕਿੰਨਾ ਕੁ ਨੁਕਸਾਨ ਲੱਗਦਾ?
ਆਹ ਪੱਚੀ ਤੀਹ ਪਰਸੈਂਟ ਤਾਂ ਹੋ ਗਿਆ ਹੁਣ ਤੱਕ, ਤੇ ਜੇ ਵਧਣਾ ਹੀ ਆ, ਘਟਣਾ ਤਾਂ ਹੈ ਨਹੀਂ।
ਕੀ ਕਿਸਾਨ ਦੇ ਖਰਚੇ ਪੂਰੇ ਹੋਣਗੇ?
ਨਹੀਂ, ਇਹ ਪੂਰੇ ਕਿੱਥੋਂ ਹੋਣੇ ਆ, ਉਹ ਤਾਂ ਪੱਲਿਓਂ ਦੇ ਕੇ ਛੁੱਟੇਗਾ। ਜੋ ਠੇਕਾ ਵੀ ਦੇਣਾ ਪੰਜਾਹ ਸੱਠ ਹਜ਼ਾਰ ਰੁਪਈਆ, ਫਿਰ ਉੱਤੇ ਖਰਚਾ ਵੀ ਪੰਜੀ ਹਜ਼ਾਰ ਲੱਗ ਗਿਆ ਅਮ, ਕਣਕ ਬੀਜਣ ਤੇ, ਅਜੇ ਇਹਨੇ ਪੱਕਣ ਤੱਕ ਲੱਗਣਾ ਹੀ ਹੈ ਇੱਥੇ।
ਕੀ ਮੰਗ ਕਰਦੇ ਸਰਕਾਰ?
ਮੰਗ ਤਾਂ ਇਹ ਆ ਵੀ ਸਰਕਾਰ ਜਿਹੜੀ ਹੈ ਇੱਕ ਤੋਂ ਕੁਛ ਇਹਦਾ ਮੁਆਵਜ਼ਾ ਦੇਵੇ ਥੋੜ੍ਹਾ ਬਹੁਤਾ ਜ਼ਿਮੀਂਦਾਰ ਨੂੰ ਜੋ ਵੀ ਦੇ ਸਕਦੀ ਆ, ਤੇ ਬਾਕੀ ਜਿਹੜਾ ਦਵਾਈਆਂ ਦਾ ਮਸਲਾ ਹੱਲ ਹੋਣਾ ਚਾਹੀਦਾ। ਖਾਦਾਂ ਦਵਾਈਆਂ ਡੁਪਲੀਕੇਟ ਆ ਰਹੀਆਂ ਨੇ ਬਾਜ਼ਾਰਾਂ 'ਚ, ਬੀਜ ਤੱਕ ਵੀ ਡੁਪਲੀਕੇਟ ਆ। ਜਿੰਨਾ ਚਿਰ ਇਹ ਨਹੀਂ ਹੱਲ ਹੁੰਦਾ ਓਨਾ ਚਿਰ ਅਸੀਂ ਕੁਛ ਨਹੀਂ ਕਹਿ ਸਕਦੇ।
ਤੇ ਸਾਡੇ ਖੇਤਾਂ ਵਿੱਚ ਆ ਗੁਲਾਬੀ ਸੁੰਡੀ ਜਿਹੜੀ ਆ ਇਹ ਪਹਿਲੀ ਵਾਰੀ ਪਈ, ਪਹਿਲਾਂ ਕਦੀ ਨਹੀਂ ਦਿੱਕਤ ਆਈ। ਇਸ ਤੋਂ ਅਗੇਤਰੀ ਵੀ ਕਣਕ ਬੀਜਦੇ ਰਹੇ ਆ, ਪਰ ਐਤਕਾਂ ਇਹਨੇ ਸੁੰਡੀ ਨੇ ਕਣਕ ਜਿਹੜੀ ਆ ਬਹੁਤ ਖਰਾਬ ਕਰ ਦਿੱਤੀ ਆ। ਸਪਰੇਅ ਕਰਨ ਦੇ ਬਾਵਜੂਦ ਵੀ ਜਿਹੜੀ ਆ ਉਹ ਸੁੰਡੀ ਰੁਕਦੀ ਨਹੀਂ ਪਈ, ਅੱਜ ਤੱਕ ਨਹੀਂ ਰੁਕਦੀ ਪਈ।
ਕੀ ਕਾਰਨ ਲੱਗਦਾ?
ਕਾਰਨ ਖੇਤੀਬਾੜੀ ਵਿਭਾਗ ਵਾਲੇ ਤਾਂ ਗਰਮੀ ਦੱਸਦੇ ਸੀਗੇ ਵੀ ਗਰਮੀ ਦਾ ਕਾਰਨ ਹੈ ਜ਼ਿਆਦਾ, ਪਰ ਬਾਕੀ ਕਣਕਾਂ ਵੀ ਹੈਗੀਆਂ ਨੇ, ਜਿੱਦਾਂ ਕਈਆਂ ਨੇ ਆ ਲਾਗੇ ਸਾਡੇ ਕਿਸੇ ਨੇ ਅੱਗ ਲਾ ਕੇ ਬੀਜੀ ਹੋਵੇ। ਸਾਡੀ ਪਰਾਲੀ ਵਾਲੀ ਸੀ, ਪਰਾਲੀ ਵਾਲੇ ਖੇਤ ਦੇ ਵਿੱਚ ਬਹੁਤ ਜ਼ਿਆਦਾ ਸੁੰਡੀ ਹੈ।
ਕੀ ਲੱਗਦਾ ਸਿੱਧੀ ਬਿਜਾਈ ਦਾ ਕੋਈ ਅਸਰ ਲੱਗਣ ਡਿਆ?
ਇਹ ਤੇ ਸਿੱਧੀ ਬਿਜਾਈ ਦਾ ਹੀ ਹੈ ਫਿਰ, ਜਦੋਂ ਦੂਸਰੇ ਦੇ ਖੇਤ 'ਚ ਨਾ ਹੋਊਗੀ, ਸਾਡੇ 'ਚ ਹੀ ਹੋਊਗੀ, ਫਿਰ ਅਸੀਂ ਸਿੱਧੀ ਕੀਤੀ, ਫਿਰ ਸਾਡੀ ਜ਼ਿਆਦਾ ਹੈ। ਤੇ ਹੈ ਵੀ ਉੱਥੇ ਹੀ ਹੈ ਜਿੱਥੇ ਪਰਾਲੀ ਜ਼ਿਆਦਾ ਸੀਗੀ।
ਖੇਤੀਬਾੜੀ ਵਿਭਾਗ ਖੇਤੀਬਾੜੀ ਵਿਭਾਗ ਵੇਖ ਕੇ ਗਏ, ਆਣ ਕੇ ਚੈੱਕ ਕਰਕੇ ਗਏ?
ਹਾਂਜੀ, ਆਏ ਸੀਗੇ।
ਹਾਂਜੀ, ਕੀ ਹਾਲ ਦੱਸਿਆ ਉਹਨਾਂ ਨੇ ਕੋਈ?
ਉਹਨਾਂ ਨੇ ਸਪਰੇਅ ਦੱਸੀ ਵੀ ਸਪਰੇਅ ਕਰ ਸਕਦੇ ਹੋ ਤੇ ਜਦੋਂ ਠੰਡ ਵੱਧ ਜਾਏਗੀ ਉਦੋਂ ਠੰਡ ਦੇ ਨਾਲ ਆਪੇ ਹੀ ਇਹ ਜਿਹੜੀ ਸੁੰਡੀ ਹੈ ਉਹ ਘਟ ਜਾਏਗੀ। ਹਾਂਜੀ, ਸਪਰੇਅ ਦਾ ਕੋਈ ਅਸਰ ਨਹੀਂ ਹੋਇਆ।
ਸਪਰੇਅ ਦਾ ਕੋਈ ਅਸਰ ਪਿਆ? ਕੀ ਕਾਰਨ ਕੀ ਲੱਗਦਾ ਵਾ ਦਵਾਈਆਂ ਨੇ?
ਦਵਾਈਆਂ ਨਕਲੀ ਹੈ ਇਸ ਹਿਸਾਬ ਨਾਲ ਤੇ ਅੱਜ ਛੇ ਦਿਨ ਹੋ ਗਏ ਆ। ਉਹ ਦੁਕਾਨ ਵਾਲਾ ਵੀ ਕਹਿੰਦਾ ਸੀਗਾ ਵੀ ਇੱਕ ਦੋ ਦਿਨ ਦੇ ਵਿੱਚ ਜਿਹੜਾ ਉਹ ਸੁੰਡੀ ਖਤਮ ਹੋ ਜਾਏਗੀ, ਪਰ ਸੁੰਡੀ ਖਤਮ ਨਹੀਂ ਹੋਈ।
ਕੀ ਕਾਰਨ ਕੀ ਲੱਗਦਾ, ਨੁਕਸਾਨ ਕਿੰਨੇ ਕੁ ਪਰਸੈਂਟ ਜਿਹੜਾ ਕਿਸਾਨ ਦਾ ਹੋ ਗਿਆ, ਲਾਗਤ ਮੁੱਲ ਪੂਰਾ ਹੋ ਪਾਊਗਾ?
ਨੁਕਸਾਨ ਤੀਹ ਪੈਂਤੀ ਪਰਸੈਂਟ ਦੇ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਹੀ ਆ। ਅਜੇ ਵੀ ਰੁਕ ਨਹੀਂ ਰਹੀ, ਅਜੇ ਵੀ ਗਾਂਹ ਕਰਦੀ ਪਈ ਹੈ। ਇਸ ਹਿਸਾਬ ਨਾਲ ਤਾਂ ਫਸਲ ਜਿਹੜੀ ਆ ਉਹ ਖਤਮ ਆ, ਦੁਬਾਰਾ ਇਹਨੂੰ ਬੀਜ ਨਹੀਂ ਸਕਦੇ ਆਪਾਂ।
ਸਰਕਾਰ ਕੋਲ ਕੀ ਮੰਗ ਕਰਦੇ?
ਸਰਕਾਰ ਕੋਲ ਇਹੋ ਮੰਗ ਕਰਦੇ ਆ ਵੀ ਇੱਕ ਤਾਂ ਜਿਹੜੀਆਂ ਜਿੱਦਾਂ ਦਵਾਈਆਂ ਆਉਂਦੀ, ਦਵਾਈ ਡੁਪਲੀਕੇਟ ਬਹੁਤ ਜ਼ਿਆਦਾ ਵਿਕਦੀ ਪਈ ਸਟੋਰਾਂ ਤੇ ਹੀ, ਆਪਾਂ ਨਾਮ ਨਹੀਂ ਚਲੋ ਲੈ ਸਕਦੇ ਕਿਸੇ ਦਾ, ਪਰ ਸਟੋਰਾਂ ਦੇ ਉੱਪਰ ਬਹੁਤ ਜ਼ਿਆਦਾ ਡੁਪਲੀਕੇਟ ਦਵਾਈ ਵਿਕਦੀ ਪਈ ਆ। ਇਹਦੇ ਵੱਲ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ ਖਾਸ ਕਰਕੇ।